ਹੈਲੋ ਵੀ, ਤੁਹਾਡਾ ਸਵਾਗਤ ਹੈ ਆਪਣੇ ਇੱਕ ਹੋਰ ਨਿਊ ਬਲੌਗ 'ਚ। ਤੇ ਅੱਜ ਆਏ ਹੋਏ ਆਪਾਂ ਵੀ ਨਹਿਰ ਤੇ ਨਹਾਉਣ ਤੇ ਜਾ ਰਹੇ ਹਾਂ ਤੁਹਾਨੂੰ ਸਿੱਧਾ ਨਹਿਰ ਤੇ ਪਹੁੰਚ ਕੇ ਮਿਲਦੇ ਹਾਂ ਆਪਾਂ। ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਲੋ ਠੀਕ ਹੈ ਬਈ।
अभी मजा आएगा ना भिड़ो।
तो चलिए शुरू करते हैं।
ਕਿ ਬਈ ਨਹਿਰ ਤੇ ਆ ਚੁੱਕਾ, ਦੇਖ ਸਕਦੇ ਹੋ ਤੁਸੀਂ ਨਹਿਰ ਆਪਣੀ, ਦੇਖ ਸਕਦੇ ਹੋ। ਨਹਾਉਣੇ ਦਿਖਾਉਣੇ ਤੁਹਾਨੂੰ ਬਈ।
ये तो लेटेस्ट न्यूज़ है।
ਆਹ ਦੇਖ ਸਕਦੇ ਹੋ ਨਹਾ ਰਹੇ ਨੇ ਸਾਰੇ ਜਣੇ ਇਹ।
ये तो लेटेस्ट न्यूज़ है।
ਬੈਠਾ ਬਈ, ਹੁਣ ਮੈਂ ਵੀ ਮਾਰ ਦਾਂਗਾ ਛਾਲ ਤੇ ਨਹਾਉਣੇ ਆ।
ਉਹ ਫਿਰਦਾ ਜੀ। ਇਹ ਇਹ- ਇਹ YouTube ਤੇ ਵੀਡੀਓਆਂ ਪਾਉਂਦਾ ਤੇ ਆਹ ਦੇਖੋ, ਅੱਜ ਨਹਿਰ ਨਹਿਰ ਤੇ ਆ ਰਿਹਾ। ਆਹ ਦੇਖੋ, ਆਹ ਦੇਖੋ, ਦੀਂਦਾ ਜੀ ਇਹ ਇਹ।
ये तो लेटेस्ट न्यूज़ है।
ਓਕੇ ਵੀ, ਆਪਾਂ ਨਹਾ ਨੂਹ ਲਏ, ਹੁਣ ਹੁਣ ਜਾਂਦੇ ਹਾਂ ਘਰੇ। ਤੇ ਅੱਜ ਦੇ ਲਈ ਇੰਨੇ, ਮਿਲਦੇ ਕਿਸੇ ਹੋਰ ਨਿਊ ਬਲੌਗ 'ਚ। ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਾਰ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਨੇ, ਜਲਦੀ ਜਲਦੀ ਆਪਣੇ ਚਾਰ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰ ਦਿਓ। ਠੀਕ ਹੈ ਬਈ।